ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਬੇਹੱਦ ਅਹਿਮ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਕੇਂਦਰ ਦੀ ਕੈਬਨਿਟ ਦੀ, ਕਿਉਂਕਿ ਅੱਜ ਨਵੇਂ ਸਾਲ ਦੇ ਉੱਤੇ ਪਹਿਲੀ ਕੇਂਦਰੀ ਕੈਬਨਿਟ ਮੀਟਿੰਗ ਹੋਈ ਹੈ ਅਤੇ ਇਸ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਲਿੱਤੇ ਗਏ ਨੇ। ਖਾਸ ਤੌਰ ਤੇ ਕਿਸਾਨਾਂ ਨੂੰ ਵੱਡੀਆਂ ਸੁਗਾਤਾਂ ਦਿੱਤੀਆਂ ਗਈਆਂ ਨੇ, ਨਵੇਂ ਸਾਲ ਦੇ ਤੋਹਫੇ ਦਿੱਤੇ ਗਏ ਨੇ। ਖਾਦ ਬਣਾਉਣ ਵਾਲੀਆਂ ਕੰਪਨੀਆਂ ਨੂੰ ਵਿਸ਼ੇਸ਼ ਪੈਕੇਜ ਨਵੇਂ ਸਾਲ ਦੇ ਉੱਤੇ ਕੇਂਦਰੀ ਕੈਬਨਿਟ ਦੇ ਵੱਲੋਂ ਦਿੱਤੇ ਗਏ ਨੇ। ਵੱਡਾ ਫੈਸਲਾ ਲਿੱਤਾ ਗਿਆ ਹੈ। ਨਵੇਂ ਸਾਲ ਵਿੱਚ ਕਿਸਾਨਾਂ ਨੂੰ ਕੈਬਨਿਟ ਦੀ ਮੀਟਿੰਗ ਦੇ ਵਿੱਚ ਕਈ ਮੁੱਦਿਆਂ ਦੇ ਉੱਤੇ ਵਿਚਾਰ ਚਰਚਾ ਤੋਂ ਬਾਅਦ ਪ੍ਰਸਤਾਵਾਂ ਨੂੰ ਮਨਜ਼ੂਰੀ ਮਿਲੀ ਹੈ। ਖਾਦ ਬਣਾਉਣ ਵਾਲੀਆਂ ਕੰਪਨੀਆਂ ਨੂੰ ਵਿਸ਼ੇਸ਼ ਪੈਕੇਜ ਦਿੱਤਾ ਗਿਆ ਹੈ। ਕਿਸਾਨਾਂ ਨੂੰ ਜਿਹੜੀ ਖਾਦ ਹੈ ਉਹ ਪੁਰਾਣੀ ਦਰਾਂ ਦੇ ਉੱਤੇ ਮਿਲੇਗੀ। ਕਿਸਾਨਾਂ ਨੂੰ ਡੀਏਪੀ ਖਾਦ ਜਿਹੜੀ ਹੈ ਇੱਕ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਦੀ ਮਿਲਦੀ ਸੀ ਤੇ ਹੁਣ ਵੀ ਪੰਜਾਹ ਕਿਲੋ ਦਾ ਜਿਹੜਾ ਕੱਟਾ ਹੈ ਉਹ ਇੱਕ ਹਜ਼ਾਰ ਤਿੰਨ ਸੌ ਪੰਜਾਹ ਰੁਪਏ ਦਾ ਹੀ ਮਿਲੇਗਾ। ਪਿਛਲੇ ਸਾਲ ਦੀਆਂ ਦਰਾਂ ਦੇ ਨਾਲ ਹੀ ਇਸ ਵਾਰ ਵੀ ਜਿਹੜੀ ਮੁੱਲ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਵਾਧਾ ਜਿਹੜਾ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਪੀਐਮ ਫਸਲ ਬੀਮਾ ਯੋਜਨਾ ਦੀ, ਤਾਂ ਉਸ ਦਾ ਫੰਡ ਵੀ ਵਧਾ ਦਿੱਤਾ ਗਿਆ ਹੈ ਤੇ ਕਿਹਾ ਗਿਆ ਹੈ ਕਿ ਪੁਰਾਣੀਆਂ ਦਰਾਂ ਦੇ ਉੱਤੇ ਹੀ ਡੀਏਪੀ ਖਾਦ ਜਿਹੜੀ ਹੈ ਉਹ ਮਿਲਦੀ ਨਜ਼ਰ ਆਵੇਗੀ।
ਸੜਕ ਸੁਰੱਖਿਆ ਫੋਰਸ ਪੰਜਾਬ ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ ਚੌਵੀ ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ ਪੰਜਾਹ ਫੀਸਦ ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ ਇੱਕ ਸੌ ਬਾਰਾਂ ਨੰਬਰ ਤੇ। ਵਿਦਇਨ ਪੰਜ ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ ਪੰਜਾਬ ਬਣ ਰਿਹਾ ਹੈ ਰੰਗਲਾ ਪੰਜਾਬ।
ਅੱਜ ਨਵੇਂ ਸਾਲ ਦੇ ਮੌਕੇ ਦੇ ਉੱਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਗੁਰਦੁਆਰਾ ਬਾਬਾ ਗਮਚੱਕ ਬੜਵਲਵਾੜ ਵਿਖੇ ਨਤਮਸਤਕ ਹੁੰਦੇ ਨਜ਼ਰ ਆਏ, ਜਿੱਥੇ ਉਹਨਾਂ ਦੇ ਵੱਲੋਂ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ ਗਈ ਅਤੇ ਆਪਸੀ ਪਿਆਰ ਪ੍ਰੇਮ ਬਣਾਉਣ ਦੇ ਲਈ ਸੰਗਤਾਂ ਨੂੰ ਅਪੀਲ ਕੀਤੀ ਹੈ। ਇਸ ਮੌਕੇ ਤੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਕਿਹਾ ਹੈ ਕਿ ਅੱਜ ਅਸੀਂ ਨਵੇਂ ਸਾਲ ਦੋ ਹਜ਼ਾਰ ਪੱਚੀ ਦੀ ਆਮਦ ਦੇ ਉੱਤੇ ਗੁਰਦੁਆਰਾ ਬਾਬਾ ਗਮਚੱਕ ਵਿਖੇ ਗੁਰੂ ਸਾਹਿਬ ਜੀ ਦੀਆਂ ਅਸੀਸਾਂ ਲਈਆਂ ਨੇ ਅਤੇ ਇਹ ਸਥਾਨ ਉਹ ਹੈ ਜਦੋਂ ਅਸੀਂ ਆਮ ਆਦਮੀ ਪਾਰਟੀ ਮੀਟਿੰਗਾਂ ਦਾ ਦੌਰ ਇਸ ਸਥਾਨ ਤੋਂ ਹੀ ਸ਼ੁਰੂ ਕੀਤਾ ਸੀ ਤੇ ਅੱਜ ਬਾਬਾ ਗਮਚੱਕ ਜੀ ਦੀ ਅਪਾਰ ਕਿਰਪਾ ਦੇ ਸਦਕਾ ਅਸੀਂ ਇਸ ਲੈਵਲ ਦੇ ਉੱਤੇ ਪਹੁੰਚੇ ਹਾਂ ਤੇ ਅੱਜ ਨਵੇਂ ਸਾਲ ਦੀ ਆਮਦ ਤੇ ਅਸੀਂ ਜਿੱਥੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਏ ਹਾਂ, ਉੱਥੇ ਹੀ ਬਣ ਰਹੇ ਸਟੇਡੀਅਮ ਦੇ ਵਾਸਤੇ ਵੀਹ ਲੱਖ ਰੁਪਏ ਦਾ ਐਲਾਨ ਵੀ ਕੀਤਾ ਗਿਆ ਹੈ। ਦਸ ਲੱਖ ਰੁਪਏ ਦੀ ਲਾਗਤ ਦੇ ਨਾਲ ਬਾਹਰ ਫਿਰਨੀ ਅਤੇ ਅੰਦਰ ਇੰਟਰਲੌਕਿੰਗ ਟਾਈਲ ਵੀ ਜਿਹੜੀ ਹੈ ਉਹ ਲਗਾਈ ਜਾਵੇਗੀ।
ਮੈਂ ਵਿਧਾਨ ਸਭਾ ਹਲਕਾ ਅਜਨਾਲਾ ਦੇ ਹਿੰਦ ਪਾਕ ਬਾਰਡਰ ਦੇ ਉੱਤੇ ਬਿਲਕੁਲ ਅਗਾੜੀ ਪਾਕਿਸਤਾਨ ਹੈ ਤੇ ਸਾਡੀ ਰਾਜ ਸਿੱਖ ਬਰਾਦਰੀ ਇੱਥੇ ਰਹਿੰਦੀ ਹੈ, ਚਾਲੀ ਪੰਤਾਲੀ ਪਿੰਡ ਹੈ ਔਰ ਇਹ ਗੁਰੂ ਘਰ ਬਾਬਾ ਗਮਚੁੱਕ ਜੀ ਦਾ ਬਹੁਤ ਪ੍ਰਸਿੱਧ ਗੁਰੂ ਘਰ ਹੈ।
ਮੈਂ ਇੱਥੇ ਮੱਥਾ ਟੇਕਣ ਆਇਆ ਸੀਗਾ। ਇਸ ਸਾਲ 'ਚ ਅਸੀਂ ਇਸ ਏਰੀਏ ਦੇ ਸਾਰੇ ਵਿਕਾਸ ਜਿਹੜੇ ਆ ਉਹ ਸ਼ੁਰੂ ਕਰ ਰਹੇ ਹਾਂ। ਇਸੇ ਗੁਰੂ ਘਰ ਦੇ ਇੱਕ ਪਾਸੇ ਸਟੇਡੀਅਮ ਹੈ, ਉਹ ਸਟੇਡੀਅਮ ਤੇ ਵੀਹ ਲੱਖ ਰੁਪਈਆ ਲਾ ਰਹੇ ਹਾਂ। ਅੱਗੇ ਗੁਰੂ ਘਰ ਦੀ ਪਾਰਕਿੰਗ ਹੈ, ਉੱਥੇ ਦਸ ਲੱਖ ਰੁਪਈਆ ਲਾ ਕੇ ਇੰਟਰਲੋਕ ਲਾ ਰਹੇ, ਬਹੁਤ ਕੰਮ ਕਰ ਰਹੇ। ਤੇ ਮੈਂ ਨਵੇਂ ਸਾਲ ਦੀ ਇੱਥੋਂ ਆਸ਼ੀਰਵਾਦ ਲੈਣ ਆਇਆ ਸੀਗਾ ਤਾਂ ਜੋ ਆਪਣੇ ਏਰੀਏ ਦਾ ਇਹ ਜਿਹੜਾ ਇਲਾਕਾ ਹੈ, ਇਸ ਇਲਾਕੇ ਦਾ ਵਿਕਾਸ ਜਿਹੜਾ ਪਿਛਲੇ ਪੱਚੀ ਤੀਹ ਸਾਲਾਂ ਤੋਂ ਨਹੀਂ ਹੋਇਆ, ਬਾਰਡਰ ਤੇ ਹੋਣ ਕਰਕੇ ਇਹਨੂੰ ਕੋਈ ਸਹੂਲਤਾਂ ਨਹੀਂ ਮਿਲੀਆਂ। ਤੇ ਆਪਾਂ ਚਾਹੁੰਦੇ ਹਾਂ ਕਿ ਇਸ ਏਰੀਏ ਨੂੰ ਵਧੀਆ ਇੱਕ ਏਰੀਆ ਬਣਾਇਆ ਜਾਵੇ, ਜਿੱਦਾਂ ਦੀਆਂ ਅੰਮ੍ਰਿਤਸਰ ਦੇ ਲੋਕਾਂ ਨੂੰ ਸਹੂਲਤਾਂ ਅਜਨਾਲੇ ਸ਼ਹਿਰ ਦੇ ਲੋਕਾਂ ਨੂੰ ਜਿੱਦਾਂ ਦੀਆਂ ਸਹੂਲਤਾਂ ਮਿਲਦੀਆਂ, ਉੱਦਾਂ ਦੀਆਂ ਸਹੂਲਤਾਂ ਇਹਨਾਂ ਨੂੰ ਮਿਲਣ। ਸੋ ਅਸੀਂ ਮੱਥਾ ਟੇਕਿਆ, ਅਰਦਾਸ ਕੀਤੀ, ਵਾਕ ਲਿਆ, ਦੇਗ ਬਾਬਾ ਜੀ ਨੇ ਵਰਤਾਈ ਹੈ ਔਰ ਅਸੀਂ ਸਾਰਿਆਂ ਨੇ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ ਹੈ, ਦੁਨੀਆ ਭਰ ਦੇ ਭਲੇ ਵਾਸਤੇ ਅਰਦਾਸ ਕੀਤੀ ਹੈ। ਜਿੱਥੇ ਜਿੱਥੇ ਵੀ ਭਾਰਤੀ ਰਹਿੰਦੇ ਆ, ਜਿੱਥੇ ਜਿੱਥੇ ਵੀ ਸਿੱਖ ਰਹਿੰਦੇ ਆ, ਪੰਜਾਬੀ ਰਹਿੰਦੇ ਆ, ਪੰਜਾਬ ਵਾਲੇ ਰਹਿੰਦੇ ਆ, ਪੰਜਾਬ ਰੰਗਲਾ ਪੰਜਾਬ ਬਣੇ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਸਾਕਾਰ ਹੋਵੇ। ਇਹ ਸਭ ਅਰਦਾਸਾਂ ਕੀਤੀਆਂ, ਸਾਰੀਆਂ ਅਰਦਾਸਾਂ ਕਰਕੇ ਆਸ਼ੀਰਵਾਦ ਲਿਆ, ਇਸ ਕਰਕੇ ਅੱਜ ਅਸੀਂ ਇੱਥੇ ਆਏ ਸੀ।
ਇਸ ਗੁਰਦੁਆਰਾ ਸਾਹਿਬ ਨਾਲ ਜਲਦੀ ਵਿਕਾਸ ਕਾਰਜ ਸ਼ੁਰੂ ਕਰਵਾਉਣ ਜਾ ਰਹੇ।
ਹਾਂਜੀ, ਇਸ ਗੁਰੂ ਘਰ ਦਾ ਅੱਜ ਐਕਚੁਅਲੀ ਕੀ ਹੈ ਕਿ ਅੱਜ ਤੋਂ ਪੰਜ ਮਹੀਨੇ ਪੰਜ ਸਾਲ ਪਹਿਲਾਂ ਜਦੋਂ ਇਸ ਏਰੀਏ 'ਚ ਅਸੀਂ ਆਮ ਆਦਮੀ ਪਾਰਟੀ ਦਾ ਕੰਮ ਸ਼ੁਰੂ ਕੀਤਾ ਤੇ ਇੱਥੋਂ ਹੀ ਸ਼ੁਰੂ ਕੀਤਾ ਸੀ ਮੱਥਾ ਟੇਕ ਕੇ। ਤੇ ਇਸ ਇਲਾਕੇ 'ਚ ਹੁਣ ਵਿਕਾਸ ਕਾਰਜ ਜਿਹੜੇ ਆ ਪਹਿਲਾਂ ਵੀ ਕੀਤੇ, ਪਰ ਹੁਣ ਜੰਗੀ ਪੱਧਰ ਤੇ ਹੋਣ ਲੱਗੇ ਆ। ਉਹਦੇ ਕਰਕੇ ਅਰਦਾਸ ਕੀਤੀ ਕਿ ਪਰਮਾਤਮਾ ਬਲ ਬਖਸ਼ੇ ਤੇ ਆਪਾਂ ਇਸ ਏਰੀਏ ਦੇ ਸਾਰੇ ਜਿਹੜੇ ਵਿਕਾਸ ਕਾਰਜ ਰਹਿੰਦੇ ਆ ਅਗਲੇ ਦੋ ਸਾਲਾਂ ਦੇ ਵਿੱਚ ਜਿਹੜਾ ਕਰ ਸਕੀਏ।
ਕਾਫੀ ਵਿਕਾਸ ਪੈਂਡਿੰਗ ਹੈ, ਤੁਹਾਡੀਆਂ ਨਵੀਆਂ ਪੰਚਾਇਤਾਂ ਬਣ ਗਈਆਂ, ਲੋਕਾਂ ਨੂੰ ਵੀ ਕਾਫੀ ਆਸਾਂ ਨੇ ਇਸ ਖੇਤਰ ਦੇ ਅੰਦਰ।
ਅਸੀਂ ਮਤਲਬ ਸਾਡੀਆਂ ਸਾਰੀਆਂ ਪੰਚਾਇਤਾਂ ਇੱਥੇ ਆ, ਸਭ ਸਰਪੰਚ ਸਾਹਿਬ ਇੱਥੇ ਖੜੇ ਆ, ਪੰਚਾਇਤਾਂ ਬਣੀਆਂ, ਆਪਣੇ ਨਵੇਂ ਮੁੰਡੇ, ਯੰਗ ਮੁੰਡੇ ਜਿਹੜੇ ਸਰਪੰਚ ਬਣੇ। ਅਸੀਂ ਚਾਹੁੰਦੇ ਹਾਂ ਕਿ ਸਾਰਾ ਜਿਹੜਾ ਇਸ ਏਰੀਆ ਦੇ ਵਿੱਚ ਇੱਕ ਬਿਗ ਪ੍ਰੋਬਲਮ ਹੈ ਲੋਕਾਂ ਦੀ ਕਿ ਲੋਕਾਂ ਕੋਲ ਗੰਦੇ ਪਾਣੀ ਦੇ ਨਿਕਾਸ ਲਈ ਪ੍ਰਬੰਧ ਹੈ ਨਹੀਂ ਗੇ, ਛੱਪੜ ਜਿਹੜੇ ਉਹ ਇੱਥੇ ਖਤਮ ਹੋ ਗਏ ਤੇ ਹੁਣ ਪਾਣੀ ਗੰਦਾ ਜਿਹੜਾ ਨਿਕਲਣਾ ਪਿੰਡਾਂ ਦਾ ਬਹੁਤ ਔਖਿਆਈ ਵਾਲਾ ਕੰਮ ਹੈ। ਉਸ ਪ੍ਰੋਜੈਕਟ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਕਿ ਕਿਸੇ ਤਰ੍ਹਾਂ ਛੱਪੜਾਂ ਦੀ ਜਗ੍ਹਾ ਲਈ ਜਾਵੇ, ਛੱਪੜ ਬਣਾ ਕੇ ਇਸ ਏਰੀਏ ਦੇ ਪਿੰਡਾਂ ਦੇ ਪਾਣੀ ਦਾ ਜਿਹੜਾ ਉਹ ਮਸਲਾ ਹੱਲ ਕੀਤਾ ਜਾਵੇ। ਪੀਣ ਵਾਲੇ ਪਾਣੀ ਦਾ ਵੀ ਕਰਾਂਗੇ, ਪਰ ਜ਼ਿਆਦਾਤਰ ਜਿਹੜਾ ਗੰਦਾ ਪਾਣੀ ਉਹਦੀ ਉਹਦੀ ਜਿਹੜੀ ਰੁਕਾਵਟ ਹੈ ਉਹਨੂੰ ਦੂਰ ਕਰਨਾ ਬਹੁਤ ਜ਼ਰੂਰੀ ਹੈ।
ਬਿਲਕੁਲ ਬਾਰਡਰ ਉੱਤੇ ਖੜੇ ਆ, ਕਾਫੀ ਸੜਕਾਂ ਦਾ ਬੁਰਾ ਹਾਲ ਹੀ ਹੁਣ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਪੂਰਾ।
ਤੁਸੀਂ ਜਦੋਂ ਅਗਲੇ ਸਾਲ ਆਓਗੇ, ਆਪਾਂ ਜਲਦੀ ਤੁਹਾਨੂੰ, ਮੇਰਾ ਖਿਆਲ ਆ ਅੱਜ ਪਹਿਲੀ ਜਨਵਰੀ ਹੋ ਗਈ ਹੈ, ਪਹਿਲੀ ਫਰਵਰੀ ਦੇ ਲਾਗੇ ਲੈ ਕੇ ਆਵਾਂਗੇ ਇੱਥੇ ਹੀ। ਜਿਹੜਾ ਤੁਸੀਂ ਬੰਨ ਜਿਹੜਾ ਬਤਾਲੀ ਕਿਲੋਮੀਟਰ ਲੰਬਾ, ਉਹਦੇ ਪੈਸੇ ਮਨਜ਼ੂਰ ਹੋ ਗਏ, ਉਹਦਾ ਟੈਂਡਰ ਜਿਹੜਾ ਲੱਗ ਗਿਆ। ਉਹਦਾ ਜਦੋਂ ਟੈਂਡਰ ਖੁੱਲ੍ਹ ਗਿਆ, ਉਹ ਅਠੱਤਰ ਲੱਖ ਦੇ ਨਾਲ ਜਦੋਂ ਉਹ ਤੁਸੀਂ ਬੰਦ ਬਣ ਗਿਆ ਅਠਾਰਾਂ ਫੁੱਟ ਚੌੜਾ, ਸਰ ਇਸ ਇਲਾਕੇ ਦੀ ਕਾਇਆ ਕਲਪ ਹੋ ਜੂ, ਤੁਸੀਂ ਦੇਖਿਓ ਕੀ ਬਣਦਾ।
ਤਾਂ ਨਵੇਂ ਸਾਲ ਦੀ ਆਮਦ ਮੌਕੇ ਸੁਖਬੀਰ ਸਿੰਘ ਬਾਦਲ ਪਰਿਵਾਰ ਸਮੇਤ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਸਮੇਤ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੁੰਦੇ ਨਜ਼ਰ ਆਏ। ਜਿੱਥੇ ਨਤਮਸਤਕ ਹੋਏ, ਉੱਥੇ ਹੀ ਸਰਬੱਤ ਦੇ ਭਲੇ ਦੀ ਉਹਨਾਂ ਵੱਲੋਂ ਅਰਦਾਸ ਵੀ ਕਰਵਾਈ ਗਈ ਹੈ। ਪੰਜਾਬ ਦੀ ਸੁੱਖ ਸ਼ਾਂਤੀ ਦੇ ਵਾਸਤੇ ਅਰਦਾਸ ਹੋਈ ਹੈ ਤੇ ਇਸ ਮੌਕੇ ਤੇ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਨਵੇਂ ਸਾਲ ਮੌਕੇ ਉਹ ਸਮੂਹ ਪੰਜਾਬੀਆਂ ਅਤੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਨੇ ਅਤੇ ਅਰਦਾਸ ਕਰਦੇ ਨੇ ਕਿ ਪੰਜਾਬ ਦੇ ਅੰਦਰ ਸੁੱਖ ਸ਼ਾਂਤੀ ਅਤੇ ਆਪਸੀ ਭਾਈਚਾਰਾ ਬਣਿਆ ਰਹੇ।
ਅ, ਨਵੇਂ ਸਾਲ ਦੀ ਮੈਂ ਸਾਰੇ ਖਾਲਸਾ ਪੰਥ ਨੂੰ, ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਗੁਰੂ ਮਹਾਰਾਜ ਮਿਹਰ ਕਰਨ, ਬਖਸ਼ਿਸ਼ ਕਰਨ ਸਮੁੱਚੀ ਕੌਮ ਨੂੰ, ਆਪਣੇ ਦੇਸ਼ ਵਾਸੀਆਂ ਨੂੰ। ਆਹ ਸਾਲ ਚੜ੍ਹਦੀ ਕਲਾ ਦਾ ਸਾਲ ਹੋਏ, ਪੰਜਾਬ ਵਿੱਚ ਅਮਨ ਸ਼ਾਂਤੀ ਰਹੇ, ਪੰਜਾਬ ਆਪਣਾ ਵਧੇ ਤੇ ਪੂਰੇ ਦੇ ਦੁਨੀਆ ਵਿੱਚ ਜਿਹੜੇ ਲੜਾਈ ਝਗੜੇ ਹੋ ਰਹੇ ਆ, ਜੰਗਾਂ ਚੱਲ ਹੋ ਰਹੀਆਂ, ਆ ਪ੍ਰਮਾਤਮਾ ਮਿਹਰ ਕਰਨ, ਇਹ ਸਾਰਾ ਕੁਝ ਖਤਮ ਹੋ ਕੇ ਆਪਾਂ ਸਾਰੇ ਖੁਸ਼ੀਆਂ ਮਨਾ, ਆ ਅਗਲਾ ਸਾਲ ਖੁਸ਼ੀਆਂ ਭਰਾ ਹੋਏ ਸਾਰੇ ਵਾਸਤੇ।
ਉਧਰ ਫਤਿਹਗੜ੍ਹ ਸਾਹਿਬ ਕਿਲਾ ਹਰਨਾਮ ਸਿੰਘ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਬੁਲਾਰੇ ਇਕਬਾਲ ਸਿੰਘ ਟਿਵਾਣਾ ਦੀ ਅਗਵਾਈ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। ਅਕਾਲੀ ਦਲ ਅੰਮ੍ਰਿਤਸਰ ਦੇ ਮੁੱਖ ਬੁਲਾਰੇ ਇਕਬਾਲ ਸਿੰਘ ਟਿਵਾਣਾ ਨੇ ਕਿਹਾ ਕਿ ਕੇਂਦਰ ਦੀ ਹਕੂਮਤ ਹਮੇਸ਼ਾ ਹੀ ਸਿੱਖਾਂ ਨੂੰ ਸਨਮਾਨ ਦੇਣ ਦੀ ਬਜਾਏ ਪੱਖਪਾਤ ਕਰਦੀ ਆਈ ਹੈ। ਅਜਿਹਾ ਹੀ ਮਰਹੂਮ ਸਵਰਗਵਾਸੀ ਸਾਬਕਾ ਪੀਐਮ ਡਾਕਟਰ ਮਨਮੋਹਨ ਸਿੰਘ ਨੂੰ ਰਾਜਘਾਟ ਦੇ ਵਿੱਚ ਸਨਮਾਨਾਂ ਨਾਲ ਸੰਸਕਾਰ ਕਰਨ ਦੀ ਬਜਾਏ ਉਹਨਾਂ ਨੂੰ ਰਾਜਘਾਟ ਦੇ ਵਿੱਚ ਜਗ੍ਹਾ ਨਾ ਦੇ ਕੇ ਸਿੱਖਾਂ ਦੇ ਨਾਲ ਇੱਕ ਵਾਰ ਫਿਰ ਤੋਂ ਵਿਤਕਰਾ ਅਤੇ ਅਪਮਾਨ ਕੇਂਦਰ ਸਰਕਾਰ ਵੱਲੋਂ ਕੀਤਾ ਗਿਆ ਹੈ, ਜਿਸ ਦੀ ਉਹ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਵੀ ਕਰਦੇ ਆ, ਕਿਉਂਕਿ ਸਾਬਕਾ ਪੀਐਮ ਮਨਮੋਹਨ ਸਿੰਘ ਦੇ ਵੱਲੋਂ ਦੇਸ਼ ਦੀ ਤਰੱਕੀ ਲਈ ਸ਼ਲਾਘਾਯੋਗ ਕਾਰਜ ਕੀਤੇ ਗਏ ਸੀ, ਜਿਨ੍ਹਾਂ ਨੂੰ ਕੇਂਦਰ ਸਰਕਾਰ ਦੇ ਵੱਲੋਂ ਸਨਮਾਨ ਦੇਣਾ ਚਾਹੀਦਾ ਸੀ, ਪਰ ਉਹਨਾਂ ਦੇ ਵੱਲੋਂ ਮਨਮੋਹਨ ਸਿੰਘ ਨੂੰ ਕਿਸੇ ਵੀ ਤਰ੍ਹਾਂ ਦਾ ਸਨਮਾਨ ਖਾਸ ਤੌਰ ਦੇ ਉੱਤੇ ਨਹੀਂ ਦਿੱਤਾ ਗਿਆ, ਕਿਉਂਕਿ ਉਹ ਇੱਕ ਸਿੱਖ ਚਿਹਰਾ ਸੀ। ਇਸ ਗੱਲ ਦਾ ਪ੍ਰਗਟਾਵਾ ਟਿਵਾਣੇ ਵੱਲੋਂ ਕੀਤਾ ਗਿਆ। ਇਸ ਤੋਂ ਇਲਾਵਾ ਟਿਵਾਣਾ ਨੇ ਕਿਹਾ ਹੈ ਕਿ ਕੇਂਦਰ ਸਰਕਾਰ ਹਮੇਸ਼ਾ ਹੀ ਸਿੱਖਾਂ ਦੇ ਨਾਲ ਵਿਤਕਰਾ ਕਰਦੀ ਆ ਰਹੀ ਹੈ, ਜਦੋਂ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਨੇ ਦਿੱਤੀਆਂ, ਚਾਹੇ ਉਹ ਦੇਸ਼ ਦੀ ਸਰਹੱਦਾਂ ਦੀ ਰਾਖੀ ਸਮੇਂ ਅਤੇ ਦੇਸ਼ ਵਿੱਚ ਫੈਲੀ ਮਹਾਮਾਰੀ ਦੇ ਦੌਰਾਨ ਸਿੱਖ ਕੌਮ ਹਮੇਸ਼ਾ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਲੋਕਾਂ ਦੀ ਜਾਨ ਬਚਾਉਣ ਦੇ ਲਈ ਸਭ ਤੋਂ ਅੱਗੇ ਸੇਵਾ ਕਰਦੀ ਹੈ, ਪਰ ਉਸ ਨੂੰ ਬਦਲੇ ਦੇ ਵਿੱਚ ਇਸ ਤਰੀਕੇ ਦੇ ਵਰਤਾਰੇ ਮਿਲਦੇ ਨੇ। ਇਕਬਾਲ ਸਿੰਘ ਟਿਵਾਣਾ ਨੇ ਵੀ ਕਿਹਾ ਹੈ ਕਿ ਸਿੱਖ ਖਾਲਿਸਤਾਨ ਦੀ ਮੰਗ ਕਰਦੇ ਤਾਂ ਉਹਨਾਂ ਨੂੰ ਅੱਤਵਾਦੀ ਤੇ ਵੱਖਵਾਦੀ ਕਹਿ ਕੇ ਬਦਨਾਮ ਵੀ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਬੋਲਦਿਆਂ ਕੀ ਕੁਝ ਕਿਹਾ, ਸੁਣਦੇ ਹਾਂ।
ਡਾਕਟਰ ਮਨਮੋਹਨ ਸਿੰਘ ਬਹੁਤ ਹੀ ਆਲਾ ਸ਼ਖਸੀਅਤ ਸਨ। ਉਹ ਕੇਵਲ ਇੰਡੀਆ ਇੰਡੀਆ ਪੱਖੀ ਨਹੀਂ, ਉਹ ਕੌਮਾਂਤਰੀ ਪੱਧਰ ਦੀ ਇੱਕ ਵਧੀਆ ਸ਼ਖਸੀਅਤ ਸਨ, ਜਿਨ੍ਹਾਂ ਦੇ ਮਨ ਵਿੱਚ ਹਮੇਸ਼ਾ ਮਨੁੱਖਤਾ, ਇਨਸਾਨੀਅਤ, ਅਮਨ ਚੈਨ ਦੀ ਜਿਹੜੀ ਸੋਚ ਹਮੇਸ਼ਾ ਰਹਿੰਦੀ ਸੀ। ਉਹ ਜਿੰਨਾ ਚਿਰ ਵੀ ਦਸ ਸਾਲ ਵਜ਼ੀਰ ਆਜ਼ਮ ਰਹੇ ਨੇ ਇੰਡੀਆ ਦੇ, ਉਹਨਾਂ ਨੇ ਬਹੁਤ ਵਧੀਆ ਉੱਦਮ ਕੀਤੇ ਨੇ। ਕਦੇ ਕੋਈ ਗੜਬੜ ਨਹੀਂ ਹੋ ਦਿੱਤੀ, ਕਦੇ ਕਿਸੇ ਘੱਟ ਗਿਣਤੀ ਕੌਮ ਨਾਲ ਉਹਨਾਂ ਉਹਨਾਂ ਨੇ ਕੋਈ ਵਿਤਕਰਾ ਨਹੀਂ ਕੀਤਾ। ਉਹਨਾਂ ਨੇ ਆਪਣੇ ਇਨਸਾਨੀਅਤ ਪੱਖੀ ਉੱਦਮ ਕੀਤੇ ਨੇ। ਲੇਕਿਨ ਦੁੱਖ ਅਤੇ ਅਫਸੋਸ ਹੈ, ਜੋ ਰਾਜਘਾਟ ਦਾ ਜਿਹੜਾ ਸਥਾਨ ਹੈ, ਜਿੱਥੇ ਸਾਰੀਆਂ ਵੀ ਆਈ ਪੀ ਜਿਹੜੀਆਂ ਪਰਸਨੈਲਿਟੀਆਂ ਆਉਂਦੀਆਂ, ਉਹਨਾਂ ਦੇ ਅਕਾਲ ਚਲਾਣੇ ਉਪਰੰਤ ਉੱਥੇ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ, ਉੱਥੇ ਉਹਨਾਂ ਨੂੰ ਜਗ੍ਹਾ ਦਿੱਤੀ ਜਾਂਦੀ ਹੈ। ਪਰ ਬੜਾ ਦੁੱਖ ਹੈ ਕਿ ਡਾਕਟਰ ਮਨਮੋਹਨ ਸਿੰਘ ਕਿਉਂਕਿ ਸਿੱਖ ਸਨ, ਕਿਉਂਕਿ ਸਿੱਖਾਂ ਨਾਲ ਜਿੰਨੇ ਵੀ ਹੁਣ ਹੁਕਮਰਾਨ ਨੇ ਪਿਛਲੇ ਜਾਂ ਹੁਣ ਦੇ, ਉਹ ਸਾਰੇ ਸਿੱਖਾਂ ਨਾਲ ਨਫ਼ਰਤ ਕਰਦੇ ਨੇ। ਐਡੀ ਵੱਡੀ ਪੋਸਟ 'ਤੇ ਰਹਿਣ ਦੇ ਬਾਵਜੂਦ ਵੀ, ਐਡੇ ਅਹੁਦੇ 'ਤੇ ਰਹਿਣ ਦੇ ਬਾਵਜੂਦ ਵੀ ਉਹਨਾਂ ਨੂੰ ਰਾਜਘਾਟ ਵਿਖੇ ਜਗ੍ਹਾ ਨਾ ਦੇਣਾ, ਇਹ ਸਿੱਧਾ ਸਾਦਾ ਸਿੱਖ ਕੌਮ ਨਾਲ ਵਿਤਕਰਾ ਹੈ। ਸਿੱਖ ਹੋਣ ਦੇ ਕਰਕੇ ਉਹਨਾਂ ਨਾਲ ਨਫ਼ਰਤ ਕੀਤੀ ਗਈ ਹੈ, ਉਹਨਾਂ ਨੂੰ ਸਥਾਨ ਨਹੀਂ ਦਿੱਤਾ ਗਿਆ। ਇਹ ਬਹੁਤ ਹੀ ਘਿਨਾਉਣੀ ਹਰਕਤ ਹੈ ਮੋਦੀ ਹਕੂਮਤ ਅਤੇ ਮੌਜੂਦਾ ਹੁਕਮਰਾਨਾਂ ਦੀ। ਉੱਥੇ ਉਹਨਾਂ ਦਾ ਸੰਸਕਾਰ ਹੋਣਾ ਚਾਹੀਦਾ ਸੀ। ਇਸੇ ਤਰ੍ਹਾਂ ਜੋ ਸਾਡੇ ਲੈਫਟੀਨੈਂਟ ਜਨਰਲ ਜਗਜੀਤ ਸਿੰਘ ਅਰੋੜਾ, ਜੋ ਸਾਡੇ ਬੰਗਲਾਦੇਸ਼ ਜਿਨ੍ਹਾਂ ਨੇ ਬਣਾਇਆ ਸੀਗਾ, ਉਹਨਾਂ ਨੇ ਜਨਰਲ ਸੁਬੇਗ ਸਿੰਘ ਦੀ ਅਗਵਾਈ ਵਿੱਚ ਨੱਬੇ ਹਜ਼ਾਰ ਫੌਜ ਤੋਂ ਆਤਮ ਸਮਰਪਣ ਕਰਾਇਆ ਸੀ। ਉਹਨਾਂ ਦੀਆਂ ਫੋਟੋਆਂ ਹੈੱਡ ਆਫਿਸ ਆਰਮੀ ਦੇ ਚੀਫ ਦੇ ਦਫ਼ਤਰ 'ਚ ਲੱਗੀਆਂ ਹੋਈਆਂ ਸਨ। ਉਹਨਾਂ ਉਹਨਾਂ ਨੂੰ ਉੱਥੇ ਲਾਹ ਕੇ ਉਹ ਨਫ਼ਰਤ ਦੀ ਭਾਵਨਾ ਨੂੰ ਇਹਨਾਂ ਖਤਮ ਕੀਤਾ, ਨਫ਼ਰਤ ਭਾਵਨਾ ਉਜਾਗਰ ਕੀਤੀ ਹੈ, ਜਦੋਂ ਕਿ ਚਾਹੀਦਾ ਸੀ ਉਹਨਾਂ ਨੂੰ ਸਨਮਾਨ ਦੇਣਾ। ਉਹ ਸਾਡੇ ਹੀਰੋ ਨੇ, ਇਹ ਵੀ ਸਾਡੇ ਹੀਰੋ ਨੇ ਡਾਕਟਰ ਮਨਮੋਹਨ ਸਿੰਘ ਜੀ। ਇਹਨਾਂ ਨੂੰ ਬਰਾਬਰ ਦਾ ਸਥਾਨ ਸਤਿਕਾਰ ਦੇ ਕੇ ਸਨਮਾਨਣਾ ਚਾਹੀਦਾ ਸੀ, ਜੋ ਕਿ ਨਹੀਂ ਕੀਤਾ ਗਿਆ। ਨਫ਼ਰਤ ਹੁਕਮਰਾਨ ਕਰਦੇ ਨੇ ਸਿੱਖ ਕੌਮ ਨਾਲ, ਪੰਜਾਬੀਆਂ ਨਾਲ। ਸਿੱਖ ਕੌਮ ਕਿਸੇ ਨਾਲ ਨਫ਼ਰਤ ਨਹੀਂ ਕਰਦੀ। ਸਿੱਖ ਕੌਮ ਇਨਸਾਨੀਅਤ ਦੀ, ਅਮਨ ਦੀ, ਜਮਹੂਰੀਅਤ ਦੀ ਪੁਜਾਰੀ ਹੈ, ਉਹਦੇ ਉੱਪਰ ਪਹਿਰਾ ਦਿੰਦੀ ਆ ਰਹੀ ਹੈ। ਇਹ ਸਾਨੂੰ ਬੇਸ਼ੱਕ ਆਪਣੇ ਆਪਣੇ ਮੀਡੀਏ 'ਤੇ ਬਦਨਾਮ ਕਰਨ, ਲੇਕਿਨ ਸਿੱਖ ਕੌਮ ਦਾ ਕੋਈ ਵੀ ਅਜਿਹਾ ਅਮਲ ਨਹੀਂ ਹੈ, ਨਹੀਂ ਇਹ ਸ਼ੋਅ ਨਹੀਂ ਕਰ ਸਕਦੇ ਜਿਹਦੇ ਨਾਲ ਅਸੀਂ ਅੱਤਵਾਦੀ, ਵੱਖਵਾਦੀ ਜੋ ਸਾਨੂੰ ਇਹ ਪ੍ਰਚਾਰਦੇ ਨੇ। ਅਸੀਂ ਤਾਂ ਇਨਸਾਨੀਅਤ ਦੇ ਪ੍ਰਚਾਰੀ ਹਾਂ, ਮਨੁੱਖਤਾ ਦੇ ਪੁਜਾਰੀ ਹਾਂ, ਹਮੇਸ਼ਾ ਅਸੀਂ ਪਹਿਰਾ ਦਿੰਦੇ ਰਹਾਂਗੇ ਅਤੇ ਇਹਨਾਂ ਨੂੰ ਬੇਨਤੀ ਕਰਦੇ ਕਿ ਸਿੱਖਾਂ ਨਾਲ ਵਿਤਕਰੇ ਜਿਹੜੇ ਬੰਦ ਕੀਤੇ ਜਾਣ, ਤਾਂ ਕਿ ਇੱਥੇ ਹਮੇਸ਼ਾ ਅਮਨ ਚੈਨ ਬਸਰ ਹੋ ਸਕੇ।
ਖਬਰ ਸਕੂਲੀ ਬੱਚਿਆਂ ਦੇ ਨਾਲ ਜੁੜੀ ਹੋਈ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਦਸਵੀਂ ਅਤੇ ਬਾਰ੍ਹਵੀਂ ਦੀਆਂ ਪ੍ਰੀਖਿਆਵਾਂ ਦੀ ਡੇਟ ਸ਼ੀਟ ਜਾਰੀ ਕਰ ਦਿੱਤੀ ਗਈ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੋ ਹਜ਼ਾਰ ਪੱਚੀ ਦੀਆਂ ਸਾਲਾਨਾ ਪ੍ਰਯੋਗੀ ਪ੍ਰੀਖਿਆਵਾਂ ਸਤਾਈ ਜਨਵਰੀ ਤੋਂ ਸ਼ੁਰੂ ਹੋਣਗੀਆਂ, ਜਿਹੜੀਆਂ ਕਿ ਚਾਰ ਫਰਵਰੀ ਦੋ ਹਜ਼ਾਰ ਪੱਚੀ ਤੱਕ ਚੱਲਦੀਆਂ ਨਜ਼ਰ ਆਉਣਗੀਆਂ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿੱਖਿਆ ਬੋਰਡ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਸਕੂਲ ਮੁਖੀ ਇਹਨਾਂ ਵਿਸ਼ਿਆਂ ਦੇ ਪ੍ਰੀਖਿਆਰਥੀਆਂ ਨੂੰ ਇਹ ਨੋਟ ਕਰਵਾ ਦੇਣ ਤਾਂ ਜੋ ਕੋਈ ਵੀ ਪ੍ਰੀਖਿਆਰਥੀ ਪ੍ਰੀਖਿਆ ਦੇਣ ਤੋਂ ਵਾਂਝਾ ਨਾ ਰਹਿ ਜਾਵੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਨਵੇਂ ਸਾਲ ਦੀ ਆਰੰਭਤਾ ਦੇ ਦੌਰਾਨ ਹੀ ਵਿਦਿਆਰਥੀਆਂ ਦੇ ਲਈ ਇੱਕ ਵੱਡਾ ਐਲਾਨ ਹੋ ਗਿਆ ਹੈ ਅਤੇ ਸਰਦ ਰੁੱਤ ਦੀਆਂ ਪ੍ਰੀਖਿਆਵਾਂ ਦੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਦਸਵੀਂ ਅਤੇ ਬਾਰ੍ਹਵੀਂ ਦੀਆਂ ਪ੍ਰੀਖਿਆਵਾਂ ਦੀ ਡੇਟ ਸ਼ੀਟ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਦਸਵੀਂ ਅਤੇ ਬਾਰ੍ਹਵੀਂ ਜਮਾਤ ਦੋ ਹਜ਼ਾਰ ਪੱਚੀ ਦੀਆਂ ਸਾਲਾਨਾ ਪ੍ਰਯੋਗੀ ਪ੍ਰੀਖਿਆਵਾਂ ਸਤਾਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਣਗੀਆਂ ਅਤੇ ਚਾਰ ਫਰਵਰੀ ਦੋ ਹਜ਼ਾਰ ਪੱਚੀ ਤੱਕ ਜਿਹੜੀਆਂ ਪ੍ਰੀਖਿਆਵਾਂ ਨੇ ਉਹ ਚੱਲਦੀਆਂ ਨਜ਼ਰ ਆਉਣਗੀਆਂ। ਇਸ ਸੰਬੰਧੀ ਜਾਣਕਾਰੀ ਸਿੱਖਿਆ ਬੋਰਡ ਦੇ ਇੱਕ ਬੁਲਾਰੇ ਨੇ ਦਿੱਤੀ ਹੈ। ਸਕੂਲ ਮੁਖੀ ਇਹਨਾਂ ਵਿਸ਼ਿਆਂ ਦੇ ਪ੍ਰੀਖਿਆਰਥੀਆਂ ਨੂੰ ਇਹ ਨੋਟ ਕਰਵਾ ਦੇਣ ਤਾਂ ਜੋ ਕੋਈ ਵੀ ਪ੍ਰੀਖਿਆਰਥੀ ਪ੍ਰੀਖਿਆ ਦੇਣ ਤੋਂ ਵਾਂਝਾ ਨਾ ਰਹਿ ਜਾਵੇ। ਸੋ ਇਹ ਸੀ ਹੁਣ ਤੱਕ ਦੀਆਂ ਵੱਡੀਆਂ ਤੇ ਅਹਿਮ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਦੇਖਦੇ ਰਹੋ the unmute. ਫਿਲਹਾਲ ਇਜਾਜ਼ਤ ਦਿਓ, ਧੰਨਵਾਦ।